ਸਲਾਮ ਅਲੈਕੁਮ ਚਾਚਾ ਜੀ।
ਵਾਲੇਕੁਮ ਸਲਾਮ।
ਇਹ ਬਾਜੀ ਹੋਰੀ ਕੌਣ ਨੇ?
ਓਏ, ਇਹ ਪੱਕੀ ਕੁੜੀ ਹੈਗੀ ਏ।
ਜਿਹੜੀ ਮੇਰੇ ਲਈ ਲੱਭੀ ਜੇ?
ਆਹੋ।
ਇਹ ਤੇ ਭਾਵੇਂ ਕੱਚੀ ਵੀ ਹੁੰਦੀ ਤੇ ਚੱਲ ਜਾਣੀ ਸੀ। ਇਹ ਮੱਖਣ ਦਾ ਪੇੜਾ ਕਿੱਥੋਂ ਲੱਭਿਆ ਚਾਚਾ ਜੀ?
ਪੋਲੈਂਡ ਤੋਂ। ਪੇਪਰ ਪੱਕੇ ਕਰਾਉਣ ਲਈ ਨਿਕਾਹ ਦੀ ਲੋੜ ਪਏਗੀ।
ਇਹ ਤੇ ਖਾਲੀ ਨਿਕਾਹ ਕਰਾ ਲਵੇ, ਪੱਕਾ ਤੇ ਮੈਂ ਹੋ ਹੀ ਗਿਆ। ਕੈਸੀ ਹੈਂ ਆਪ?
ਹੈਲੋ, ਇਹਨੂੰ ਉਰਦੂ ਜ਼ਬਾਨ ਨਹੀਂ ਆਂਦੀ।
ਚਾਚਾ ਜੀ, ਪਿਆਰ ਦੀ ਕੋਈ ਜ਼ਬਾਨ ਨਹੀਂ ਹੁੰਦੀ। ਇਹਦੀਆਂ ਅੱਖਾਂ ਮੈਨੂੰ ਕਹਿ ਰਹੀਆਂ ਨੇ, ਤਬਰੇਜ਼ ਮੈਨੂੰ ਲੈ ਜਾ, ਮੈਂ ਤੰਗ ਆਂ। ਤਬਰੇਜ਼ ਮੈਨੂੰ ਲੈ ਜਾ, ਮੈਂ ਤੰਗ ਆਂ।
ਓਏ, ਹੱਥ ਚੁੱਕ, ਉਹ ਵਾਕਈ ਤੰਗ ਏ। 15 ਮੰਗ ਰਹੀ ਸੀ, 12 ਤੇ ਗੱਲ ਹੋਈ ਏ।
ਅੱਛਾ ਜੀ।
ਆਹੋ।
ਕੋਈ ਗੱਲ ਨਹੀਂ, ਮੈਂ ਹੁਣੇ ਅੱਬਾ ਜੀ ਨਾਲ ਗੱਲ ਕਰ ਲੈਂਦਾ।
ਹਾਂ।
ਹਾਂ ਜੀ।
ਕਰ ਕਾਲ।
ਅੱਬਾ ਜੀ ਤੁਹਾਡੀ ਬੜੀ ਤਾਰੀਫ ਕਰਦੇ ਜੇ।
ਅੱਛਾ।
ਆਹ ਸੁਣੋ ਜ਼ਰਾ।
ਹੈਲੋ।
ਸਲਾਮ ਅਲੈਕੁਮ ਅੱਬਾ ਜੀ।
ਓ ਦਿਹਾੜੀ 'ਚ ਕਿੰਨੀ ਵਾਰੀ ਸਲਾਮ ਕਰੇਂਗਾ? ਜਿਸ ਕੰਮ ਲਈ ਤੈਨੂੰ ਭੇਜਿਆ, ਉਸ ਖੱਚ ਨੂੰ ਮਿਲਿਆ?
ਕਿਹੜੀ ਖੱਚ?